ਇਹ ਕੈਂਪ ਹਰ ਸਾਲ ਸਰਦਾਰ ਸੱਜਣ ਸਿੰਘ ਤੇ ਨਿਧਾਨ ਸਿੰਘ ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ, ਸਰਦਾਰ ਬਲਜਿੰਦਰ ਸਿੰਘ ਗਰਚਾ ਉਹਨਾਂ ਦੇ ਪਰਿਵਾਰ ਵੱਲੋਂ ਲਗਾਇਆ ਜਾਂਦਾ ਜੀ। ਤੇ ਇਹ ਹੁਣ ਸਾਲਾਨਾ 21ਵਾਂ ਲਗਾਤਾਰ ਜਿਹੜਾ ਸਾਲਾਨਾ ਕੈਂਪ ਆ, ਉਹ ਅੱਜ ਲਾਇਆ ਗਿਆ।
ਕਿੰਨੇ ਪੇਸ਼ੈਂਟ ਆਏ ਨੇ ਜੀ?
सर, एक्चुअली पेशेंट तो काफ़ी हो गए हैं, अप्रॉक्सीमेट 150 या 200 के आसपास अभी तक हो गए हैं।
ਕਿਸ ਤਰ੍ਹਾਂ ਦਾ ਟ੍ਰੀਟਮੈਂਟ ਜਿਹੜਾ ਕੀਤਾ ਗਿਆ, ਅੱਖਾਂ ਦੀਆਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਨੇ?
सर, आइज़ की हर बीमारी का ट्रीटमेंट किया जा रहा है। जो पेशेंट मोतियाबिंद से पीड़ित हैं, उनके लिए भी ट्रीटमेंट किया जा रहा है, उनको फ्री ऑफ कॉस्ट ऑपरेशन किया जाएगा। जो पेशेंट है, जो कि शुगर पेशेंट है, उनके लिए पर्दे की जांच की भी सुविधा की जा रही है और उनके लिए फ्री में शुगर की भी जांच की जा रही है। नज़दीक के चश्मे फ्री में दिए जा रहे हैं, दवाइयाँ सारी फ्री में दी जा रही हैं सर।
ਤੇ ਪਰਹੇਜ਼ ਕਿਸ ਤਰ੍ਹਾਂ ਦਾ ਦੱਸਿਆ ਜੀ?
पर ये सर, यही जो शुगर पेशेंट है, अपनी शुगर कंट्रोल में रखें, मेडिसिन रेगुलर लेते रहें, बीपी अपना कंट्रोल में रखें, नज़दीक का नंबर लगा के रखें। हम उनको फ्री ऑफ कॉस्ट दे रहे हैं सर यहाँ से सारे चश्मे।
ਕਿਹੜੇ ਹਸਪੀਟਲ ਵੱਲੋਂ ਜਿਹੜਾ ਇਹ?
सर, ये अपना सागर ऑप्टिकल्स आई केयर सेंटर, कुहाड़ी।
ਅੱਜ ਦਾ ਜਿਹੜਾ ਕੈਂਪ ਲਾਇਆ ਗਿਆ ਜੀ, ਕਿਹਨਾਂ ਵੱਲੋਂ ਲਾਇਆ ਗਿਆ ਤੇ ਕਿਸ ਤਰ੍ਹਾਂ ਦਾ ਜਿਹੜਾ ਇਲਾਜ ਕੀਤਾ ਗਿਆ ਜੀ?
ਇਹ ਕੈਂਪ ਹਰ ਸਾਲ ਸਰਦਾਰ ਸੱਜਣ ਸਿੰਘ ਤੇ ਨਿਧਾਨ ਸਿੰਘ ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ, ਸਰਦਾਰ ਬਲਜਿੰਦਰ ਸਿੰਘ ਗਰਚਾ ਉਹਨਾਂ ਦੇ ਪਰਿਵਾਰ ਵੱਲੋਂ ਲਗਾਇਆ ਜਾਂਦਾ ਜੀ। ਤੇ ਇਹ ਹੁਣ ਸਾਲਾਨਾ 21ਵਾਂ ਲਗਾਤਾਰ ਜਿਹੜਾ ਸਾਲਾਨਾ ਕੈਂਪ ਆ, ਉਹ ਅੱਜ ਲਾਇਆ ਗਿਆ। ਤੇ ਇਸ ਦੇ ਵਿੱਚ ਲੋਕਾਂ ਦੀਆਂ ਅੱਖਾਂ ਦਾ ਚੈੱਕਅਪ ਹੁੰਦਾ, ਜਿਹੜਾ ਕਿ ਫ੍ਰੀ ਹੁੰਦਾ ਸਾਰਾ। ਦਵਾਈਆਂ ਦਿੱਤੀਆਂ ਜਾਂਦੀਆਂ ਨੇ, ਐਨਕਾਂ ਦਿੱਤੀਆਂ ਜਾਂਦੀਆਂ ਨੇ। ਜਿਨ੍ਹਾਂ ਦੇ ਮੋਤੀਏ ਦੇ ਆਪਰੇਸ਼ਨ ਨੇ ਲੋੜਵੰਦਾਂ ਦੇ, ਉਹਨਾਂ ਦੇ ਆਪਰੇਸ਼ਨ ਵੀ ਕੀਤੇ ਜਾਂਦੇ ਨੇ। ਤੇ ਇਹ ਸਾਰਾ ਪਰਿਵਾਰ ਕੈਨੇਡਾ ਵਿੱਚ ਸਾਡੇ ਚਾਚੀ ਜੀ ਹਰੇਕ ਸਾਲ ਆਉਂਦੇ ਨੇ, ਮਾਤਾ ਮਲਕੀਤ ਕੌਰ ਜੀ ਨਾਲ ਖੜ੍ਹੇ ਨੇ ਸਾਡੇ। ਤੇ ਇਹ ਸਾਰਾ ਫੰਡ ਇਸ ਪਰਿਵਾਰ ਵੱਲੋਂ ਪਿੰਡ ਕੁਹਾੜਾ ਵਿਖੇ ਲਗਾਇਆ ਜਾਂਦਾ।
ਕਿੰਨੇ ਕੁ ਪੇਸ਼ੈਂਟ ਆ ਚੁੱਕੇ ਜੀ ਹੁਣ ਤੱਕ?
ਹੁਣ ਤੱਕ 175 ਪੇਸ਼ੈਂਟ ਆ ਚੁੱਕੇ ਨੇ, ਅਜੇ ਵੀ ਲਗਾਤਾਰ ਆ ਰਹੇ ਨੇ ਲੋਕ।
ਕਿਹੜੇ ਮਾਹਰ ਡਾਕਟਰ ਪਹੁੰਚੇ ਨੇ ਜੀ ਇੱਥੇ?
ਇੱਥੇ ਡਾਕਟਰ ਸੁਧੀਰ ਜੀ ਪਹੁੰਚੇ ਨੇ ਆਪਣੇ ਭਾਈ ਕਨ੍ਹਈਆ ਜੀ ਚੈਰੀਟੇਬਲ ਹਸਪੀਟਲ ਵੱਲੋਂ ਤੇ ਉੱਥੇ ਆਪਰੇਸ਼ਨ ਕੀਤੇ ਜਾਣਗੇ ਜੀ।
ਐਨਕਾਂ ਦਾ ਵੀ ਯੋਗਦਾਨ ਜਿਹੜਾ ਪਾਇਆ ਗਿਆ ਜੀ ਖਾਸ ਤੌਰ ਤੇ?
ਹਾਂਜੀ, ਅਸੀਂ ਇਹਨਾਂ ਦਾ ਸਹਿਯੋਗ ਕਰਦੇ ਹਾਂ, ਪਰ ਸਾਰਾ ਫੰਡ ਇਹੀ ਸਾਰੀ ਫੈਮਿਲੀ ਇਹੀ ਖਰਚ ਕਰਦੇ ਨੇ।
ਕੀ ਅਪੀਲ ਕਰਦੇ ਜੀ ਲੋਕਾਂ ਨੂੰ? ਹਰ ਸਾਲ ਲਾਇਆ ਜਾਂਦਾ ਜੀ ਕੈਂਪ ਇਹ?
ਹਾਂਜੀ, ਹਰ ਸਾਲ। ਹੁਣ ਲੋਕਾਂ ਨੂੰ ਪਹਿਲਾਂ ਤੋਂ ਹੀ ਪਤਾ ਵੀ ਹਰੇਕ ਸਾਲ ਇਹਨਾਂ ਨੇ ਆਉਣਾ ਜਦੋਂ ਕੈਨੇਡਾ ਤੋਂ, ਤਾਂ 21 ਸਾਲ ਹੋ ਗਏ, ਹੁਣ 21ਵਾਂ ਕੈਂਪ ਹੈਗਾ ਇਹ ਲਗਾਤਾਰ। ਫਰਵਰੀ ਦੇ ਮਹੀਨੇ ਦੇ ਵਿੱਚ ਅਸੀਂ ਲਾ ਦਿੰਦੇ ਹਾਂ ਕਿਉਂਕਿ ਮੌਸਮ ਵੀ ਠੀਕ ਹੁੰਦਾ ਵਾ। ਚਾਚੀ ਜੀ ਪਹਿਲਾਂ ਹੀ ਆ ਜਾਂਦੇ ਨੇ, ਮਾਤਾ ਮਲਕੀਤ ਕੌਰ ਜੀ।
ਬਸ ਲੋਕਾਂ ਦਾ, ਗਰੀਬਾਂ ਦਾ ਭਲਾ ਹੋ ਜੇ, ਬਸ ਇਹੀ ਚਾਹੁੰਦੇ ਹਾਂ ਅਸੀਂ ਵੀ ਬੱਚਿਆਂ ਨੂੰ ਤੰਦਰੁਸਤੀ ਰਹੇ। ਇਹਨਾਂ ਨੂੰ ਲੈਂਜ ਲੁੰਜ ਅਸੀਂ ਪਾ ਦਾਂਗੇ ਵੀ ਇਹਨਾਂ ਦੀ ਨਿਗਾਹ ਬਣ ਜੇ ਬਸ।
ਰਜਿੰਦਰ ਸਿੰਘ ਜੀ।
ਨਿਗਾਹ ਚੈੱਕ ਕਰਾਉਣਾ ਹੈ?
ਹਾਂ, ਨਿਗਾਹ ਚੈੱਕ ਕਰਾਉਣਾ ਸੀ ਜੀ। ਥੋੜੀ ਬਰੀਕ ਦਾ ਪਾਠ ਪੂਠ ਕਰਨਾ ਜਦ ਉਹ ਉਹਦਾ ਔਖਾ ਹੀ ਆ ਜੀ। ਬਾਕੀ ਕਿਤੇ ਕਿਤੇ ਮਾੜਾ ਮੋਟਾ ਜਦ ਕੋਈ ਦੁੱਖ ਸੁੱਖ ਦੀ ਗੱਲ ਆ ਜਾਂਦੀ ਹੈ ਮਾੜਾ ਮੋਟਾ।
ਟ੍ਰੀਟਮੈਂਟ ਕੀਤਾ ਗਿਆ ਜੀ ਅੱਜ?
ਹਾਂਜੀ, ਹਾਂ, ਕੀਤਾ ਗਿਆ।
ਐਨਕਾਂ ਵੀ ਮਿਲੀਆਂ ਤੁਹਾਨੂੰ?
ਹਾਂ, ਐਨਕਾਂ ਮਿਲ ਗਿਆ ਜੀ। ਹਾਂ, ਮੈਂ ਇੱਥੇ, ਹਾਂਜੀ, ਫਰੀ ਮਿਲੀਆਂ ਨੇ ਜੀ।
ਦਵਾਈ ਵੀ ਮਿਲੀ ਜੀ?
ਹਾਂ, ਦਵਾਈ ਮਿਲੀ ਹੈ ਜੀ।